ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅੱਜ ਲੱਗੀ ਹਾਂ ਸੀ ਆਪਣੇ ਬਲੌਗ ਦੀ ਸ਼ੁਰੂਆਤ ਕਰਨ, ਤੇ ਬਲੌਗ ਦੇ ਵਿੱਚ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਚੀਜ਼ਾਂ ਤੇ ਤੁਸੀਂ ਸਮਝ ਹੀ ਗਏ ਹੋਵੋਗੇ, ਇਹ ਸਾਰੀਆਂ ਚੀਜ਼ਾਂ ਮੈਨੂੰ ਗਿਫਟ ਮਿਲੀਆਂ ਨੇ। ਬਹੁਤ ਸੋਹਣੀਆਂ ਪਿਆਰੀਆਂ ਚੀਜ਼ਾਂ। ਮੇਰਾ ਸੱਚੀ ਦਿਲ ਬਹੁਤ ਕਰਦਾ ਹੁੰਦਾ ਵੀ ਹਰ ਇੱਕ ਚੀਜ਼ ਮੇਰੇ ਕੋਲ ਹੋਵੇ, ਤੇ ਪਰ ਮੈਨੂੰ ਉਹ ਚੀਜ਼ ਜ਼ਿਆਦਾ ਖੁਸ਼ੀ ਦਿੰਦੀ ਹੈ ਵੀ ਜਿਹਦੇ ਬਾਰੇ ਮੈਨੂੰ ਪਤਾ ਕੁਛ ਨਾ ਹੋਵੇ ਤੇ ਅਚਾਨਕ ਉਹ ਚੀਜ਼ ਆ ਮੈਨੂੰ ਮਿਲ ਜਾਵੇ ਤੇ ਕੋਈ ਬੋਲ ਦਵੇ ਵੀ ਇਹ ਤੇਰੀ ਹੈ, ਤੇ ਫਿਰ ਉਹ ਮੈਨੂੰ ਕੋਈ ਐਵੇਂ ਨਹੀਂ ਹੁੰਦਾ ਵੀ ਮਹਿੰਗੀ ਹੈ, ਸਸਤੀ ਹੈ, ਮੇਰੇ ਲਈ ਉਹ ਚੀਜ਼ ਬੇਸ਼ਕੀਮਤੀ ਹੈ, ਵੀ ਮਤਲਬ ਉਹਦਾ ਕੋਈ ਮੁੱਲ ਹੀ ਹੈ ਨਹੀਂ। ਸੋ ਇਹ ਦੇਖੋ, ਅੱਜ ਪਹਿਲੀ ਤੋਂ ਹੀ ਤੁਹਾਨੂੰ ਦੱਸਾਂਗਾ, ਜਿਹੜਾ ਮੈਂਨੇ ਸ਼ਾਲ ਲੈ ਰੱਖਿਆ ਹੈਗਾ, ਇਹ ਵੀ ਗਿਫਟ ਹੈ। ਫਿਰ ਆਹ ਇੰਨੀ ਸੋਹਣੀ ਬਿਲਕੁਲ ਕੋਟ, ਇਹਦੇ ਸ਼ਾਲ ਦੇ ਨਾਲ ਮੈਚਿੰਗ ਟੋਪੀ, ਬਹੁਤ ਸਾਰੇ ਜੋੜੇ ਜਰਾਬਾਂ, ਦਸਤਾਨੇ, ਬਹੁਤ ਕੁਛ। ਤੇ ਨਾਲ ਨਾਲ ਜਿਵੇਂ ਮੈਂ ਦੱਸਦੀ ਰਹਿੰਦੀ ਹਾਂ ਤੁਹਾਨੂੰ, ਬਲੌਗਸ ਦੇ ਵਿੱਚ ਵੀ ਦੱਸਿਆ ਹੈਗਾ ਕਿ ਮੈਨੂੰ ਦਿੱਕਤ ਹੋਣ ਕਰਕੇ ਜਿਹੜੇ ਹੱਥ ਪੈਰ ਨੇ ਜਦੋਂ ਜ਼ਿਆਦਾ ਸੁੰਨ ਹੋ ਜਾਂਦੇ ਨੇ, ਉਹ ਬਿਲਕੁਲ ਐਵੇਂ ਲੱਗਣ ਲੱਗ ਜਾਂਦੇ ਨੇ ਵੀ ਨਾਲ ਹੀ ਨਹੀਂ ਹੈਗੇ। ਤੇ ਉਹਦੇ ਕਰਕੇ ਮੈਨੂੰ ਮਤਲਬ ਕਿਤੇ ਨਾ ਕਿਤੇ ਵੀ ਮਤਲਬ ਜ਼ਿਆਦਾ ਨਾ ਠੰਡ ਨਹੀਂ ਲੈਣੀ ਹੈਗੀ, ਵੀ ਮਤਲਬ ਜ਼ਿਆਦਾ ਹੱਥ ਪੈਰ ਸੁੰਨ ਨਾ ਹੋਣ। ਇਸ ਲਈ ਦੇਖੋ, ਇੰਨਾ ਵਧੀਆ ਸੋਹਣਾ ਜਿਹਾ ਹੀਟਰ ਮੈਨੂੰ ਬਹੁਤ ਵਧੀਆ ਲੱਗਿਆ, ਪੱਖੇ ਵਾਲਾ ਹੀਟਰ ਮੇਰੇ ਲਈ ਭੇਜਿਆ, thank you ਦਿਲ ਤੋਂ। ਤੇ ਸਭ ਤੋਂ ਬੈਸਟ, ਮੈਂ ਕਦੇ ਸੋਚਿਆ ਵੀ ਨਹੀਂ ਹੈਗਾ ਸੀ ਵੀ ਇਹੋ ਜਿਹੀ ਚੀਜ਼ ਮੇਰੇ ਕੋਲ ਹੋਊਗੀ। ਮੰਮਾ, ਇਹਨੂੰ ਖੋਲੀ।
ਜਿੱਪ ਇੱਧਰ ਤੇ।
ਆਸੀ, ਆਸੀ, ਆਸੀ।
ਹਾਂ, ਇੰਨੀ ਪਿਆਰੀ ਚੀਜ਼ ਆ, ਤੁਸੀਂ ਸੋਚ ਸਕਦੇ ਹੋ ਇਹਦੇ ਵਿੱਚ ਕੀ ਹੈ? ਸੋਚ ਸਕਦੇ ਤੁਸੀਂ ਇਹਦੇ ਵਿੱਚ ਕੀ ਚੀਜ਼ ਹੋਣੀ? ਦੇਖੋ, ਵਾਓ, ਦੇਖੋ, ਇਹ ਹੈਗੇ ਨੇ, ਜੇ ਤੁਹਾਨੂੰ ਸਮਝ ਤਾਂ ਲੱਗ ਹੀ ਹੋਣੀ, ਇਹ ਹੈਗੇ ਨੇ ਜੀ ਰਜਾਈ ਦੇ ਕਵਰ, ਬਹੁਤ ਜ਼ਿਆਦਾ ਵਧੀਆ, ਮੋਟੇ ਕਵਰ ਪੂਰੇ। ਇਹ ਹੈਗੇ ਕਵਰ ਦੋਨੋਂ। ਤੇ ਆਹ ਇੰਨੀ ਸੋਹਣੀ ਰਜਾਈ, ਓ ਮਾਈ ਗॉड, ਇਹਨੂੰ ਮੈਂ ਲੈ ਕੇ ਪਾਉਂਗੀ। ਤੇ ਦੇਖੋ ਕਿੰਨੀ ਸੋਹਣੀ ਰਜਾਈ ਆ। ਸੋ ਉਹ ਮੈਂ ਤਾਂ ਉਲਝ ਗਈ ਪ੍ਰਿੰਸੀ ਇਹਦੇ ਚ। ਹਾਂ, ਹਨਾ, ਆਹ ਰਜਾਈ ਆ ਡਬਲ ਬੈੱਡ ਦੀ। ਤੇ ਇਸ ਦੇ ਨਾਲ ਨਾਲ ਹੀ ਆਹ ਖਰੀਦੇ ਨੇਗੇ ਗਲਾਫ, ਵੀ ਮਤਲਬ ਰਜਾਈ ਧੋਣੀ ਮੁਸ਼ਕਿਲ ਹੁੰਦੀ ਹੈ, ਤੇ ਵੀ ਮਤਲਬ ਜਿਹੜੇ ਗਲਾਫ ਨੇਗੇ ਇਹ ਵੀ ਬਹੁਤ ਗਰਮ ਨੇ। ਤੇ ਨਾਲ ਨਾਲ ਆਪਣਾ ਆਹ ਹੀਟਰ ਜਿਹੜਾ ਮੈਂ ਤੁਹਾਨੂੰ ਦਿਖਾਇਆ ਹੈਗਾ, ਬਹੁਤ ਸਾਰੀਆਂ ਚੀਜ਼ਾਂ ਗਿਫਟ 'ਚ ਮਿਲੀਆਂ। ਇੰਨਾ ਜ਼ਿਆਦਾ ਪਿਆਰ ਦੇਣ ਲਈ, ਇੰਨਾ ਜ਼ਿਆਦਾ ਸਪੋਰਟ ਕਰਨ ਲਈ ਸਭ ਦਾ ਜੀ ਦਿਲ ਤੋਂ thank you. ਮੈਂ ਆਪਦੀ ਖੁਸ਼ੀ ਦਾ ਟਿਕਾਣਾ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ, ਮੈਨੂੰ ਕਿੰਨੀ ਖੁਸ਼ੀ ਹੋ ਰਹੀ ਹੈ। ਜਦੋਂ ਲੋਕੀ ਇੱਕ ਤਾਂ ਮੈਨੂੰ ਮੇਰੇ ਨਾਮ ਤੋਂ ਜਾਣਦੇ ਨੇ ਵੀ ਇਹ ਮਮਤਾ ਹੈ, ਤੇ ਦੂਜਾ ਵੀ ਮਤਲਬ ਜਿਹੜੀ ਵੀ ਚੀਜ਼ ਉਹਨਾਂ ਨੂੰ ਲੱਗਦਾ ਵੀ ਹਾਂ ਸ਼ਾਇਦ ਇਹਦੀ ਜ਼ਰੂਰਤ ਹੈ, ਮੈਨੂੰ ਬੋਲਣਾ ਨਹੀਂ ਪੈਂਦਾ ਹੈਗਾ, ਮੇਰੇ ਘਰ ਤੱਕ ਪਹੁੰਚ ਜਾਂਦੀ ਹੈ। ਮੈਂ ਇੰਨੇ ਜੋਗਾ ਸੱਚੀ ਆਪਦੇ ਆਪ ਨੂੰ ਸਮਝਦੀ ਨਹੀਂ ਹੈਗੀ, ਪਰ ਸੱਚੀ ਜੀ ਬਹੁਤ ਖੁਸ਼ਕਿਸਮਤ ਹਾਂ ਜਿਹੜਾ ਇੰਨਾ ਪਿਆਰ, ਇੰਨੀਆਂ ਦੁਆਵਾਂ ਮੈਨੂੰ ਮਿਲਦੀਆਂ ਨੇਗੀਆਂ। ਸੋ ਸਾਰਿਆਂ ਦਾ ਦਿਲ ਤੋਂ thank you. ਜਿੰਨਾ ਕਰਾਂ thank you ਓਨਾ ਥੋੜ੍ਹਾ। Thank you. ਕਲਾ ਚ ਰੱਖਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਣ, ਕਮਾਈਆਂ ਦੇ ਵਿੱਚ ਵਾਧਾ ਹੋਵੇ, ਬਹੁਤ ਬਹੁਤ ਤਰੱਕੀਆਂ ਕਰਨ। Thank you ਜੀ, thank you. ਹਾਂ, ਵਾਓ, ਜਮੀ ਮੁਲਾਇਮ ਮੁਲਾਇਮ ਪਈ ਹੈਗੀ ਰਜਾਈ। ਦਿਲ ਕਰਦਾ ਹੈਗਾ ਵੀ ਬਸ ਹੁਣ ਕਦੋਂ ਉੱਪਰ ਲੈ ਲਾਂ। ਬਹੁਤ ਜ਼ਿਆਦਾ ਸੋਹਣੀ ਸੱਚੀ ਹੋਈ। ਮਾਲਕ ਬਹੁਤ ਤਰੱਕੀਆਂ ਦੇਵੇ, ਬਹੁਤ ਜ਼ਿਆਦਾ। ਮੇਰੀ ਤਾਂ ਦਿਲੋਂ ਅਰਦਾਸ ਹੈਗੀ, ਮੇਰੇ ਲਈ ਵੀ ਸਾਰੇ ਅਰਦਾਸ ਕਰਦੇ ਨੇ, ਸੋ ਮੇਰੀ ਵੀ ਸਭ ਲਈ ਅਰਦਾਸ ਹੈ, ਵਾਹਿਗੁਰੂ ਬੁਰਾ ਵਕਤ ਕਦੇ ਨਾ ਲੈ ਕੇ ਆਵੇ। ਤੇ ਛੋਟੀਆਂ ਛੋਟੀਆਂ ਚੀਜ਼ਾਂ, ਜਿਵੇਂ ਪਹਿਲਾਂ ਵੀ ਦੱਸਿਆ, ਗਲਤ ਕੰਮਾਂ ਦੇ ਵਿੱਚ ਪੈਸਾ ਬਿਲਕੁਲ ਵੀ ਵੇਸਟ ਨਾ ਕਰਿਆ ਕਰੋ। ਇਸ ਤੋਂ ਚੰਗਾ ਕਿਸੇ ਨੂੰ ਪੁੰਨਦਾਨ ਕਰਦੇ ਆ ਕੁਛ ਵੀ। ਹੁਣ ਇਹ ਰਜਾਈ ਮਤਲਬ ਐਵੇਂ ਤਾਂ ਹੈ ਨੀਗਾ ਵੀ ਇਹ ਰਜਾਈ ਥੋੜ੍ਹਾ ਟਾਈਮ ਹੀ ਚੱਲੂਗੀ, 2-4 ਸਾਲ। ਇਹ ਰਜਾਈ ਘੱਟੋ ਘੱਟ 5 ਸਾਲ ਤਾਂ ਚੱਲੂਗੀ। ਤੇ ਤੁਸੀਂ ਸੋਚ ਕੇ ਦੇਖੋ, 5 ਦੇ 5 ਸਾਲ ਇਹ ਕਿਸੇ ਨੇ ਆਪਣੇ ਦਿਲ ਦੀਆਂ ਸੱਚੀਆਂ ਦੁਆਵਾਂ ਹੀ ਲਈਆਂ ਨੇ। ਤੇ ਜੇ ਅਗਲਾ ਚਾਹੁੰਦਾ ਇਹ ਪੈਸੇ ਅਗਲਾ ਕਿਤੇ ਹੋਰ ਵੀ ਲਾ ਦਿੰਦਾ, ਕੋਈ ਵੀ ਵਧੀਆ ਘਟੀਆ ਕੰਮ 'ਚ ਲਾ ਦਿੰਦਾ, ਕਿਉਂਕਿ ਪੈਸਾ ਖੜਦਾ ਨਹੀਂ ਹੁੰਦਾ, ਪੈਸਾ ਚੱਲ ਜਾਂਦਾ। ਪਰ ਪੈਸਾ ਚੱਲੇ ਜ਼ਰੂਰ, ਪਰ ਚੱਲੇ ਸਹੀ ਕੰਮ 'ਚ। ਜੇ ਪੈਸਾ ਆਪਣਾ ਸਹੀ ਜਗ੍ਹਾ ਤੇ ਲੱਗ ਜਾਂਦਾ ਤਾਂ ਆਪਾਂ ਮਰਦੇ ਤੱਕ ਵੀ ਬੰਦੇ ਦੀਆਂ ਦੁਆਵਾਂ ਲੈਂਦੇ ਹਾਂ। ਇਹ ਬੰਦਾ ਜਮਾਂ ਮੰਜੇ 'ਚ ਪੈ ਕੇ ਵੀ ਦੁਆਵਾਂ ਦਿੰਦਾ ਰਹਿੰਦਾ ਹੈਗਾ ਵੀ ਇਹ ਬੰਦੇ ਨੇ ਮੇਰੀ ਬਿਪਤਾ ਨੂੰ ਸਮਝਿਆ। ਸੋ ਉਹੀ ਚੀਜ਼ ਹੈ ਜੀ, ਮੇਰੇ ਤਾਂ ਬਹੁਤ ਜ਼ਿਆਦਾ ਦਿਲ ਤੋਂ ਦੁਆ ਹੈਗੀ। ਮੈਂ ਤਾਂ ਅਰਦਾਸ ਕਰੂੰਗੀ ਕਿ ਵੀ ਬਹੁਤ ਬਹੁਤ ਇੰਨੀਆਂ ਤਰੱਕੀਆਂ ਮਿਲਣ ਵੀ ਮਤਲਬ ਜਿੰਨਾ ਬੰਦੇ ਨੇ ਕਦੇ ਸੋਚਿਆ ਹੀ ਨਹੀਂ ਹੈਗਾ, ਮਤਲਬ ਜੋ ਚੀਜ਼ ਸੋਚੀ ਵੀ ਨਹੀਂ ਹੈਗੀ ਉਹ ਵੀ ਪੋਸੀਬਲ ਹੋ ਕੇ ਸਾਹਮਣੇ ਆ ਗਈ। ਸੋ ਇੰਨੀ ਕੁ ਜ਼ਿਆਦਾ ਮੈਨੂੰ ਖੁਸ਼ੀ ਹੈ। ਮੈਨੂੰ ਤਾਂ ਆਹ ਵੱਡੀਆਂ ਚੀਜ਼ਾਂ ਤਾਂ ਚਲੋ ਜਿਹੜੀਆਂ ਹੈਗੀਆਂ ਹੈਗੀਆਂ, ਮੈਨੂੰ ਛੋਟੀਆਂ ਛੋਟੀਆਂ ਚੀਜ਼ਾਂ ਵੀ ਬੜੀ ਖੁਸ਼ੀ ਦੇ ਰਹੀਆਂ ਨੇ ਵੀ ਇੰਨੀਆਂ ਸਾਰੀਆਂ ਜੁਰਾਬਾਂ ਜਰੂਬਾਂ, ਟੋਪੀ, ਮਤਲਬ ਇਹ ਸਾਰੀਆਂ ਚੀਜ਼ਾਂ ਮੈਨੂੰ ਤਾਂ ਸਾਰਾ ਕੁਝ, ਦਸਤਾਨੇ ਖਰੀਦੇ ਨਹੀਂ ਸੀ ਮੈਂ ਤਾਂ ਕਦੇ, ਉਹ ਵੀ ਦੋ ਦੋ ਜੋੜੇ ਡਬਲ ਡਬਲ। ਵਾਹ, ਉਹਦੇ ਮੈਨੂੰ ਤਾਂ ਬੜੀ ਖੁਸ਼ੀ ਹੋ ਰਹੀ ਹੈਗੀ। ਦੂਜਾ ਆਹ ਦੇਖੋ, ਗਰਮ ਜਮਾਂ ਪਸ਼ਮ ਦੇ ਨੇ। ਵਾਹ, ਮੈਂ ਕਦੇ ਸੋਚੀ ਨਹੀਂ ਨਾ ਕਦੇ ਸੱਚੀ ਸੀਰੀਅਸਲੀ ਮੈਂ ਪਾਏ ਇਹ ਨਾ ਖਰੀਦੇ।
ਤੇ ਪਰ ਮੈਨੂੰ ਇੰਨੇ ਸੋਹਣੇ ਮਿਲੇ ਨੇ, ਹੁਣ ਮੈਂ ਇਹਨਾਂ ਨੂੰ ਪਾ ਕੇ ਰੱਖਿਆ ਕਰੂੰਗੀ ਠੰਡ 'ਚ। ਐਵੇਂ ਆ ਬਾਹਰ ਫਿਰਦੀ ਰਹਿੰਦੀ। ਬੂਟ ਮੈਂ ਘੱਟ ਪਾਉਂਦੀ ਹੈਗੀ, ਮੈਨੂੰ ਆਦਤ ਹੈ ਜ਼ਿਆਦਾਤਰ ਚੱਪਲ ਪਾਉਣ ਦੀ, ਤਾਂ ਫਿਰ ਚੱਪਲ ਦੇ ਨਾਲ ਜਦੋਂ ਜੁਰਾਬ ਹੁੰਦੀ ਹੈਗੀ ਤਾਂ ਠੰਡ ਬਹੁਤ ਘੱਟ ਲੱਗਦੀ ਹੈਗੀ। ਸੋ ਹੁਣ ਤਾਂ ਮੇਰੇ ਕੋਲ ਜੁਰਾਬਾਂ ਬਹੁਤ ਸਾਰੀਆਂ ਹੋ ਗਈਆਂ। ਕਿਵੇਂ ਲੱਗੀ ਮੰਮੀ ਤੈਨੂੰ?
ਬਹੁਤ ਵਧੀਆ, ਦੇਸੀ ਘਿਓ ਵਰਗੀ ਜਮੀ।
ਖੜ ਜਾ ਹਜੇ ਫਿਰ ਸਪੰਦ। ਮੰਮੀ ਦੱਸ ਤੈਨੂੰ ਇਹ ਸਮਾਨ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਹੈਗੀ, ਜਮੀ ਘਿਓ ਵਰਗੀ ਪਈ ਹੈ।
ਹਨਾ?
ਹਾਂ।
ਕਿੰਨੀ ਵਧੀਆ ਹੈਗੀ ਮੁਲਾਇਮ ਮੁਲਾਇਮ ਜੀ।
ਜਮੀ ਦੇਸੀ ਘਿਓ ਵਰਗੀ।
ਤੇ ਆ ਹੀਟਰ।
ਵਧੀਆ ਹੈਗਾ, ਹਾਂ।
ਹਨਾ, ਹੀਟਰ ਵੀ ਪੂਰਾ ਐਂਡ ਹੈ।
ਹਾਂ।
ਕੱਲਾ ਵਧੀਆ ਨੀ। ਤੈਨੂੰ ਖੁਸ਼ੀ ਹੋਈ ਮੰਮਾ?
ਹੋਰ ਬਸ ਤੂੰ ਖੁਸ਼ ਹੈ, ਮੈਂ ਖੁਸ਼ ਹਾਂ।
ਆ ਦੇਖੋ ਦਸਤਾਨੇ ਦਸਤਾਨੇ।
ਜਦੋਂ ਤੂੰ ਖੁਸ਼ ਹੈ। ਹੋਰ।
ਵਾਹ ਮੰਮੀ ਦਾ, ਮੰਮੀ ਅੱਜ ਦੱਸ, ਅੱਜ ਠੀਕ ਹੋ ਗਈ?
ਹੋਰ ਤੈਨੂੰ ਦੇਖ ਕੇ ਠੀਕ ਆ। ਹੋਰ ਨਹੀਂ ਲੋਹੇ ਝੱਸ ਕੇ ਜਾਂਦੀ ਤੀ ਵੀ ਹੈ ਮੰਮੀ ਕੀ ਦੁਖਦਾ ਮੰਮੀ।
ਔਰ ਮੈਂ ਹਾਂ, ਮੈਂ ਤਾਂ ਰਾਤ ਨੂੰ ਵੀ ਵਾਜਾਂ ਮਾਰੀ ਜਾਂਦੀ ਸੀ, ਮੰਮੀ ਕੀ ਹੋ ਰਿਹਾ ਤੈਨੂੰ, ਮੰਮੀ ਕੀ ਹੋਇਆ, ਮੰਮੀ ਬੋਲਦੀ ਹੋਣੀ ਸੀ। ਆਹ ਦੇਖੋ, ਆਹ ਦੋ ਗਲਾਫ, ਇੱਕ ਚਾੜ ਲਓ, ਇੱਕ ਤਾਰ ਕੇ ਧੋ ਲਓ, ਕਿਉਂਕਿ ਰਜਾਈ ਤਾਂ ਇਹ ਧੋਈ ਨਹੀਂ ਜਾਂਦੀ।
ਇੱਕ ਕਿੱਥੇ ਹੈ ਦੀਦੀ? ਇੱਕ।
ਰਜਾਈ ਤਾਂ ਇਹ ਧੋਣੀ ਬਹੁਤ ਜ਼ਿਆਦਾ ਮੁਸ਼ਕਿਲ ਹੈ। ਉਹਦੇ ਨਾਲ ਨਾਲ ਮੈਨੂੰ ਤਾਂ ਹੀਟਰ ਵੀ ਬੜਾ ਸੋਹਣਾ ਲੱਗਿਆ। ਪਤਾ ਮੈਨੂੰ, ਮੈਂ ਦੱਸਦੀ ਹਾਂ ਕਿ ਸਾਰਿਆਂ ਤੋਂ ਵੱਡੀ ਦਿੱਕਤ ਮੈਨੂੰ ਕਦੋਂ ਹੁੰਦੀ ਹੈ। ਉਂਝ ਤੁਸੀਂ ਦੇਖੋ ਹੀਟਰਾਂ 'ਚ, ਏਸੀਆਂ 'ਚ ਰਹਿਣ ਵਾਲੇ ਹੈ ਨਹੀਂ ਗੇ, ਕਿਉਂ ਹੀ ਆਪਾਂ ਹਨਾ ਉਹ ਕਰੀਏ ਵੀ ਹਾਂ ਅਸੀਂ ਤਾਂ ਐਵੇਂ ਐਸ਼ੋ ਆਰਾਮ 'ਚ। ਤੁਹਾਨੂੰ ਪਤਾ ਹੈ ਬਹੁਤ ਸਿੰਪਲ ਘਰ ਹੈ ਤੇ ਬਹੁਤ ਸਿੰਪਲ ਜਿਹੀ ਜ਼ਿੰਦਗੀ ਹੈ, ਉਹੀ ਸਿੰਪਲ ਜਿਹੇ ਅਸੀਂ ਕੰਮ ਕਰਦੇ ਦੇਖੀਆਂ ਤੁਸੀਂ ਦੇਖਦੇ ਹੋ ਕਿ ਵੀ ਉਹੀ ਝਾੜੂ ਪੋਚੇ ਲਾ ਲਏ, ਪਾਣੀ ਕੱਢ ਲਿਆ, ਇਹ ਸਾਰੀਆਂ ਚੀਜ਼ਾਂ ਕਰਦੇ ਰਹਿੰਦੇ ਹੈਗੇ। ਪਰ ਹੀਟਰ ਦੀ ਜ਼ਰੂਰਤ ਸਰਦੀ 'ਚ ਮੈਨੂੰ ਸਿਰਫ ਉਸ ਟਾਈਮ ਪੈਂਦੀ ਹੈ ਜਦੋਂ ਮੈਂ ਸਿਰ ਨਹਾਉਂਦੀ ਹਾਂ, ਕਿਉਂਕਿ ਮੇਰੇ ਵਾਲ ਲੰਮੇ ਹੋਣ ਕਰਕੇ, ਭਾਰੀ ਹੋਣ ਕਰਕੇ ਵਾਲ ਮੇਰੇ ਸੁੱਕਦੇ ਨਹੀਂ ਹੈਗੇ ਛੇਤੀ। ਜਦੋਂ ਸੁੱਕਦੇ ਨਹੀਂ ਹੈਗੇ ਫਿਰ ਉਹ ਸਾਰਾ ਦਿਨ ਜਿਵੇਂ ਉਹਨਾਂ ਦਾ ਜੂੜ ਲਪੇਟ ਲੈਂਦੀ ਹਾਂ ਜਾਂ ਫਿਰ ਉਹਦੇ ਉੱਪਰ ਦੀ ਟੋਪੀ ਲੈ ਲਾਂ, ਉਹਦੇ ਨਾਲ ਇੱਕ ਹੱਦ ਤੱਕ ਆਪਣੇ ਜਿਹੜੇ ਕੰਨ ਨੇ ਇਹ ਤਾਂ ਕਵਰ ਹੋ ਜਾਂਦੇ ਨੇ, ਪਰ ਜਿਹੜਾ ਸਿਰ ਹੈ ਉਹ ਸਾਰਾ ਦਿਨ ਠੰਡਾ ਰਹਿੰਦਾ। ਤੇ ਮੈਨੂੰ ਤਕਰੀਬਨ ਹਰ ਵਾਰੀ ਐਵੇਂ ਹੋ ਜਾਂਦਾ, ਜਦੋਂ ਵੀ ਸਿਰ ਨਹਾਉਂਦੀ ਹਾਂ ਨਾਲ ਦੀ ਨਾਲ ਬੁਖਾਰ ਚੜ੍ਹ ਜਾਂਦਾ ਹੈਗਾ, ਕਿਉਂਕਿ ਕੰਮ ਹੀ ਨਹੀਂ ਉਤਰਦਾ ਹੈਗਾ ਮੇਰਾ। ਸੋ ਇਹ ਚੀਜ਼ ਵੀ ਮੇਰੇ ਬਹੁਤ ਜ਼ਿਆਦਾ ਕੰਮ ਦੀ ਹੈ। ਤੇ ਦੂਸਰੇ ਨੰਬਰ 'ਤੇ ਆ ਰਜਾਈ। ਇਹ ਰਜਾਈ ਦਾ ਇਹ ਹੈ ਵੀ ਘਰ ਦੀਆਂ ਰਜਾਈਆਂ ਹੁੰਦੀਆਂ ਨੇ ਥੋੜ੍ਹੀਆਂ ਭਾਰੀ ਹੁੰਦੀਆਂ ਨੇ ਤੇ
ਹਾਂ, ਇਹ ਹੌਲੀ ਹੈ।
ਮੈਨੂੰ ਨਾ ਪਾਸਾ ਲੈਣ ਦੇ ਵਿੱਚ ਦਿੱਕਤ ਆਉਂਦੀ ਹੈਗੀ ਜਦੋਂ ਮੇਰੀਆਂ ਇੰਨੀਆਂ ਦਵਾਈਆਂ ਲਈਆਂ ਹੁੰਦੀਆਂ ਨੇ ਰਾਤ ਨੂੰ ਵੀ ਦਿਨ 'ਚ ਵੀ, ਤਾਂ ਮਤਲਬ ਮੇਰੇ ਤੋਂ ਰਿਸਕਿਆ ਨਹੀਂ ਜਾਂਦਾ। ਕਈ ਵਾਰ ਕੀ ਹੁੰਦਾ, ਮੇਰੇ ਕੋਲ ਇੱਕ ਗਦੈਲਾ ਸੀ, ਗਦੈਲੇ ਦੇ ਉੱਪਰ ਦੀ ਕੰਬਲ ਪਾਇਆ ਹੋਇਆ ਸੀ। ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਸੀਗਾ ਵੀ ਜਦੋਂ ਬੋਡੀ ਪੇਨ ਕਰਦੀ ਸੀ, ਮੈਂ ਲੱਤ ਲੁੱਤਾਂ ਮਾਰ ਦਿੰਦੀ ਨਾ, ਤੇ ਉਹ ਲੱਤਾਂ ਵੱਜ ਵੱਜ ਕੇ ਗਦੈਲਾ ਇੱਕ ਸਾਈਡ ਹੋ ਜਾਂਦਾ ਸੀਗਾ ਤੇ ਮੈਂ ਸਾਰੀ ਰਾਤ ਕੰਬਲ ਦੇ ਵਿੱਚ ਹੀ ਪਈ ਰਹਿੰਦੀ ਸੀਗੀ। ਤੇ ਜਦੋਂ ਮੈਂ ਕੰਬਲ ਦੇ ਵਿੱਚ ਪਈ ਰਹਿੰਦੀ ਰਾਤ ਨੂੰ ਤਾਂ ਮੈਨੂੰ ਪੇਨ ਹੋਈ ਜਾਂਦੀ, ਇੰਨਾ ਉਹ ਨਾ ਹੁੰਦਾ।
ਰਾਤ ਨੂੰ ਤਾਂ ਨੀਂਦ ਆਉਂਦੀ ਨਾ ਸਮਾਰ ਕੇ, ਤੇ ਫਿਰ ਸਾਰਾ ਦਿਨ ਮੈਨੂੰ ਐਂ ਲੱਗੀ ਜਾਂਦਾ ਵੀ ਮੈਨੂੰ ਬੁਖਾਰ ਹੋ ਰਿਹਾ, ਹਾਏ ਮੇਰੀਆਂ ਅੱਖਾਂ ਸੁੱਜ ਰਹੀਆਂ ਨੇ। ਤਾਂ ਕਰਕੇ ਵੀ ਮਤਲਬ ਇਹ ਚੀਜ਼ ਬਹੁਤ ਜ਼ਿਆਦਾ ਕੰਫਰਟੇਬਲ ਹੈਗੀ, ਹਲਕੀ ਹੈ, ਇਹਨੂੰ ਲੈਣਾ ਬਹੁਤ ਜ਼ਿਆਦਾ ਆਸਾਨ ਹੈ। ਤੇ ਮੈਨੂੰ ਲੱਗਦਾ ਵਾਹਿਗੁਰੂ ਮਿਹਰ ਕਰੇ ਵੀ ਪਾਸਾ ਵਗੈਰਾ ਲੈਣਾ ਵੀ ਸੌਖਾ ਹੋਵੇ, ਘਰ ਦੀਆਂ ਰਜਾਈਆਂ ਤੋਂ ਹਲਕੀ ਹੈ, ਹਨਾ ਮੰਮੀ?
ਹਾਂ, ਹੌਲੀ ਹੈਗੀ।
ਹੌਲੀ ਜਿਹੀ ਰਜਾਈ ਹੈਗੀ, ਬਹੁਤ ਜ਼ਿਆਦਾ ਗਰਮ ਹੈ।
ਹਾਂ।
ਸੋ ਹੁਣ ਮੈਂ ਅੱਗੇ ਕੀ ਬੋਲਾਂ, ਤੁਸੀਂ ਸਾਰੇ ਜਣੇ ਮੇਰੀ ਲਾਈਫ ਬਾਰੇ ਸਾਰਾ ਕੁਝ ਜਾਣਦੇ ਹੋ ਵੀ ਘਰ ਮੇਰਾ ਬਹੁਤ ਗਰੀਬ ਜਿਹਾ, ਤੁਹਾਡੀ ਵਜ੍ਹਾ ਤੋਂ ਹੀ ਮੇਰਾ ਟਰੀਟਮੈਂਟ ਚੱਲਿਆ ਤੇ ਅੱਗੇ ਤੁਸੀਂ ਹੀ ਸਾਰੇ ਹੈਲਪ ਕਰ ਰਹੇ ਆ। ਸੋ ਮੈਂ ਤਾਂ ਸਾਰਿਆਂ ਦਾ ਹੱਥ ਜੋੜ ਕੇ ਜੀ thank you ਹੀ ਕਰ ਸਕਦੀ ਹਾਂ। ਇੱਕ ਤਾਂ ਮੈਂ ਮੰਨਦੀ ਹਾਂ ਆਪਣੇ ਆਪ ਤੇ ਬਾਬਾ ਜੀ ਦੀ ਮਿਹਰ, ਦੂਜੀ ਮੈਂ ਮੰਨਦੀ ਜਿਹੜੇ ਵੀ ਭੈਣ ਭਰਾ ਮੇਰੇ ਨਾਲ ਜੁੜੇ ਨੇ ਤੇ ਮਤਲਬ ਇੰਨਾ ਜ਼ਿਆਦਾ ਸਾਥ ਸਪੋਰਟ ਦਿੰਦੇ ਨੇਗੇ। ਮੈਂ ਤੇ ਮੇਰੀ ਮੰਮੀ ਕੁਛ ਨਾ ਕੁਛ, ਕੁਛ ਨਾ ਕੁਛ ਮਿਹਨਤ ਕਰਦੇ ਰਹਿੰਦੇ ਹਾਂ। Thank you. ਮਿਹਨਤ ਬਹੁਤ ਸਾਰੇ ਲੋਕੀ ਕਰਦੇ ਨੇ, ਪਰ ਮਿਹਨਤ ਉੱਪਰ ਕਿਸੇ ਨਾ ਕਿਸੇ ਦੀ ਆਉਂਦੀ ਹੈ। ਸੋ ਇਸ ਗੱਲ 'ਚ ਮੈਂ ਵਾਹਿਗੁਰੂ ਦੀ ਮਿਹਰ ਮੰਨਦੀ ਹੈਗੀ ਕਿ ਵਾਹਿਗੁਰੂ ਜੀ ਸਾਡੀ ਮਿਹਨਤ ਨੂੰ ਉੱਪਰ ਲੈ ਕੇ ਆਏ ਨੇ ਤੇ ਚਾਰ ਲੋਕਾਂ ਦੇ ਵਿੱਚ ਪਹਿਚਾਣ ਬਣੀ ਹੈ ਤੇ ਬਾਕੀ ਲੋਕੀ ਆਪਣੇ ਦੁੱਖ ਦਰਦ ਨੂੰ ਸਮਝਦੇ ਨੇ, ਉਹਦੇ ਲਈ ਸਾਰਿਆਂ ਤੋਂ ਵੀ ਵੱਡੀ ਗੱਲ ਹੈ।
ਹਾਂ। ਮਿਹਨਤ ਨੂੰ ਰੰਗ ਭਾਗ ਲਾਉਣ।
ਕਿਉਂਕਿ ਅੱਜ ਦਾ ਜ਼ਮਾਨਾ, ਅੱਜ ਦਾ ਦੌਰ ਇਹੋ ਜਿਹਾ, ਕੋਈ ਵੀ ਬੰਦਾ ਕਿਸੇ ਦੀ ਦੁੱਖ ਤਕਲੀਫ ਨੂੰ ਸਮਝਣਾ ਕਿ ਇੱਕ ਇਨਸਾਨ ਦੂਜੇ ਨੂੰ ਇਨਸਾਨ ਹੀ ਨਹੀਂ ਸਮਝਦਾ ਹੈਗਾ, ਉਹ ਚੀਜ਼ ਹੈ। ਉੱਥੇ ਵੀ ਮਤਲਬ ਮੈਨੂੰ ਇੰਨਾ ਪਿਆਰ ਸਪੋਰਟ ਮਿਲਣਾ। ਸੋ ਵਾਹਿਗੁਰੂ ਜੀ ਦੀ ਮਿਹਰ ਹੈ ਜੀ, ਬਸ ਆਪਣਾ ਪਿਆਰ ਇਸੇ ਤਰ੍ਹਾਂ ਬਣਾ ਕੇ ਰੱਖਿਓ। ਬਾਕੀ ਚਾਹੇ ਆਪਾਂ ਲੱਖਾਂ 'ਚ ਹੋਈਏ, ਚਾਹੇ ਆਪਾਂ ਕੱਖਾਂ 'ਚ ਹੋਈਏ, ਕਦੇ ਵੀ ਆਪਣੀ ਔਕਾਤ ਨਾ ਭੁੱਲੀਏ ਵੀ ਹਾਂ, ਵਾਹਿਗੁਰੂ ਦਾ ਸ਼ੁਕਰ ਕਰਦੇ ਰਹੀਏ, ਚਾਹੇ ਦੁੱਖ 'ਚ ਆ ਸੁੱਖ 'ਚ ਆ, ਬਸ ਭਾਣਾ ਮੰਨਣ ਦੀ ਵੀ ਮਾਲਕ ਆਪਾਂ ਨੂੰ ਮੱਤ ਬਖਸ਼ੇ ਵੀ ਆਪਾਂ ਫਿਰ ਵੀ ਕਿ ਦੁੱਖ ਦੀਆਂ ਘੜੀਆਂ 'ਚ ਹੋ ਕੇ ਵੀ ਸ਼ੁਕਰ ਬੋਲ ਦਈਏ, ਦੁੱਖ ਦੀਆਂ ਘੜੀਆਂ 'ਚ ਆ ਕੇ ਵੀ ਕਦੇ ਵਾਹਿਗੁਰੂ ਤੋਂ ਕੋਈ ਸ਼ਿਕਾਇਤ ਨਾ ਕਰੀਏ।
ਸ਼ੁਕਰ ਸ਼ੁਕਰ ਵਾਹਿਗੁਰੂ ਦਾ ਕਰੀਏ। ਹਾਂ।
ਸੋ ਤੁਹਾਡੇ ਸਭ ਲਈ ਵੀ ਮੇਰੀ ਇਹੀ ਰਿਕੁਐਸਟ ਵੀ ਆ ਵੀ ਜਿਹੜੇ ਵੀ ਲੋਕੀ ਕੋਈ ਕੰਮ ਨਹੀਂ ਕਰਦੇ ਹੈਗੇ, ਵਿਹਲੇ ਤੁਰੇ ਫਿਰਦੇ ਆ, ਸਾਰੇ ਜਣੇ ਕੰਮ ਕਰੋ ਆਪਣੇ। ਪਤਾ ਕੀ ਹੈ, ਹੁਣ ਦੇਖੋ ਇਹ ਸਾਰੀਆਂ ਚੀਜ਼ਾਂ ਭੇਜੀਆਂ ਤਾਂ ਮੇਰੇ ਲਈ ਨੇ, ਪਰ ਉਹਦੇ ਨਾਲ ਨਾਲ ਮੇਰੀ ਜਿਹੜੀ ਸਾਰੀ ਫੈਮਿਲੀ ਆ ਬਹੁਤ ਜ਼ਿਆਦਾ ਖੁਸ਼ ਹੈ, ਕਿਉਂਕਿ ਕਦੇ ਇਹ ਕੁਛ ਸੋਚਿਆ ਹੀ ਨਹੀਂ ਸੀ ਵੀ ਇੱਥੇ ਤੱਕ ਪਹੁੰਚ ਜਾਂਗੇ, ਠੀਕ ਹੈ। ਸੋ ਇਹਦੇ ਲਈ ਮੈਂ ਮੰਨਦੀ ਵੀ ਮੇਰੇ ਨਾਲ ਖੜੇ ਮੇਰੀ ਫੈਮਿਲੀ ਦਾ ਵੀ ਬਹੁਤ ਜ਼ਿਆਦਾ ਸਪੋਰਟ ਹੈ ਤੇ ਬਾਕੀ ਭੈਣ ਭਰਾਵਾਂ ਦਾ ਹੋਰ ਦਾ ਵੀ ਬਹੁਤ ਜ਼ਿਆਦਾ ਸਪੋਰਟ ਹੈ। ਬਸ ਇਸ ਟਾਈਮ ਜ਼ਰੂਰਤ ਹੈ ਜੀ ਜਿਵੇਂ ਦਵਾਈ ਚੱਲ ਰਹੀ ਹੈਗੀ, ਤੁਹਾਡੀ ਹੈਲਪ ਦੇ ਨਾਲ ਦੁਆਵਾਂ ਆਪਣੀਆਂ ਬਣਾ ਕੇ ਰੱਖਣੀਆਂ ਨੇ, ਦਵਾ ਤੇ ਦੁਆ ਦੋਨੋਂ ਨਾਲ ਨਾਲ ਨੇ, ਕੋਈ ਚੀਜ਼ ਤਾਂ ਅਸਰ ਕਰੂਗੀ। ਸੋ ਮੈਨੂੰ ਲੱਗਦਾ ਹੈਗਾ ਵੀ ਤੁਹਾਡੀਆਂ ਦੁਆਵਾਂ ਮੈਨੂੰ ਮੰਜੇ 'ਚੋਂ ਖੜਾ ਕਰ ਹੀ ਦੇਣਗੀਆਂ। ਬਸ ਕਦੇ ਵੀ ਕੋਈ ਭੁੱਲ ਚੁੱਕ ਹੋ ਜੇ, ਕੋਈ ਗਲਤੀ ਹੋ ਜੇ, ਨਾਲ ਦੀ ਨਾਲ ਕਮੈਂਟ ਕਰ ਸਕਦੇ ਹਾਂ, ਜ਼ਰੂਰ ਤੋਂ ਮੈਨੂੰ ਦੱਸ ਸਕਦੇ ਆਂਗੇ, ਕਿਉਂਕਿ ਇਨਸਾਨ ਆ, ਗਲਤੀਆਂ ਹੁੰਦੀਆਂ ਰਹਿੰਦੀਆਂ ਨੇ, ਪਰ ਆਪਣਾ ਪਿਆਰ ਤੇ ਆਪਣਾ ਸਪੋਰਟ ਆਪਣੇ ਬੱਚੇ ਦੇ ਨਾਲ ਜ਼ਰੂਰ ਤੋਂ ਬਣਾ ਕੇ ਰੱਖਿਓ।
Thank you ਪੁੱਤ, thank you.
Thank you, thank you.
ਮੇਰੀ ਬੱਚੀ ਨੂੰ ਖੁਸ਼ ਕਰਨ ਵਾਸਤੇ।
ਹਾਂ, ਦੇਖੋ, ਆਹ ਸ਼ਾਲ ਸੋਹਣਾ ਲੱਗਿਆ? ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਹੜੀ ਚੀਜ਼ ਸਭ ਤੋਂ ਬੈਸਟ ਲੱਗੀ। ਡਬਲ ਕਲਰ ਨੇ ਇਸ 'ਚ। ਇਸ 'ਚ ਦੇਖੋ, ਚਾਹੇ ਆਹ ਰੰਗ ਲੈ ਲਓ, ਇੱਧਰ ਥੋੜਾ ਪ੍ਰਿੰਟ ਹੈ ਤੇ ਮਤਲਬ ਡਿਜ਼ਾਈਨਿੰਗ, ਬਹੁਤ ਸੋਹਣਾ ਡਿਜ਼ਾਈਨ ਹੈ ਇਸ ਦਾ। ਦੇਖੋ, ਇੱਧਰ ਥੋੜਾ ਤੇ ਇਹ ਇੱਧਰ ਉਹ ਬਹੁਤ ਜ਼ਿਆਦਾ ਹੈ। ਤੁਹਾਨੂੰ ਦਿਖਾਉਂਦੀ ਹਾਂ ਮੈਂ, ਰੁਕੋ ਰੁਕੋ ਰੁਕੋ। ਆਹ ਦੇਖੋ, ਇੱਧਰ ਬਹੁਤ ਸੋਹਣਾ ਪ੍ਰਿੰਟ ਹੈਗਾ। ਵਾਓ, ਕਿੰਨਾ ਸੋਹਣਾ ਹੈ ਨਾ ਇਹ ਸ਼ਾਲ। ਮੈਨੂੰ ਇਹ ਸ਼ਾਲ ਹੈਗਾ ਨਾ, ਸਟੋਲ, ਇਹ ਪਾਰਟੀ ਵੇਅਰ ਹੈ, ਪਾਰਟੀ ਵੇਅਰ ਵੀ ਮਤਲਬ ਆਪਾਂ ਕਿਸੇ ਦੇ ਵਿਆਹ ਸ਼ਾਦੀ 'ਚ ਜਾਂਦੇ ਹਾਂ ਤੇ ਆਪਾਂ ਇਹਨੂੰ ਲੈ ਸਕਦੇ ਹਾਂਗੇ ਵੀ ਮਤਲਬ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ। ਤੇ ਬਾਕੀ ਇਹਦਾ ਜਿਹੜਾ ਕਲਰ ਹੈ ਨਾ, ਇਹ ਕਿਸੇ ਵੀ ਸੂਟ ਦੇ ਨਾਲ, ਕਿਸੇ ਵੀ ਰੰਗ ਦੇ ਨਾਲ ਬਹੁਤ ਹੀ ਸੋਹਣਾ ਲੱਗਦਾ, ਸਪੈਸ਼ਲੀ ਜਿਹਦੇ ਨਾਲ ਵਾਈਨ ਕਲਰ ਦਾ ਸੂਟ ਹੋਵੇ ਨਾ, ਵਾਈਨ ਜਾਂ ਵਾਈਨ ਤੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ, ਹੱਦ ਤੋਂ ਜ਼ਿਆਦਾ। ਚਲੋ ਜੀ, ਠੀਕ ਹੈ ਜੀ, thank you ਸਾਰਿਆਂ ਦਾ।